ਅੱਜ ਧੂਰੀ ਵਿਖੇ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਲੰਧਰ ਪੱਛਮੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਹੁਤ ਧਮਾਕੇਦਾਰ ਜਿੱਤ ਹੋਈ ਹੈ। ਲੋਕਾਂ ਨੇ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੇ ਮੋਹਰ ਲਾਈ ਹੈ ਔਰ ਉਹਨਾਂ ਨੇ ਦੱਸਿਆ ਵੀ ਜਿਹੜੇ ਸ਼ਰੀਫ ਆਦਮੀ ਨੇ, ਬੇਦਾਗ ਬੰਦੇ ਨੇ, ਉਹਨਾਂ ਨੂੰ ਲੋਕ ਵੋਟਾਂ ਪਾ ਕੇ ਰਾਜੀ ਨੇ ਔਰ ਇਸ ਗੱਲ ਦਾ ਸਬੂਤ ਦਿੱਤਾ ਹੈ। ਲੋਕਾਂ ਨੇ ਭਗਵੰਤ ਮਾਨ ਦੇ ਕੰਮਾਂ ਨੂੰ ਪਸੰਦ ਕੀਤਾ ਹੈ, ਜਿਵੇਂ ਕਿ ਤਰਤਾਲੀ ਹਜ਼ਾਰ ਨੌਕਰੀਆਂ, ਬਿਜਲੀ ਦੇ ਬਿੱਲ ਮਾਫ ਕਰਨੇ ਤੇ ਘਰ ਘਰ ਜਾ ਕੇ ਹਰੇਕ ਬੰਦੇ ਨੂੰ ਮਿਲਣਾ। ਕਿੱਥੇ ਅੱਗੇ ਲੀਡਰ ਮਿਲਿਆ ਕਰਦੇ ਸੀਗੇ? ਲੋਕਾਂ ਨੇ ਬੜੀ ਸਮਝਦਾਰੀ ਤੋਂ ਕੰਮ ਲਿਆ ਵੀ ਰੂਲਿੰਗ ਪਾਰਟੀ ਦੇ ਬੰਦੇ ਨੂੰ ਜਿਤਾਉਣਾ ਹੈ ਔਰ ਇੰਨੀ ਜਿੱਤ ਉਹ ਇਹ ਜਲੰਧਰ ਵਾਲਿਆਂ ਦੀ ਸਮਝਦਾਰੀ ਦਾ ਸਬੂਤ ਮੰਨਦਾ ਮੈਂ, ਜਿਨ੍ਹਾਂ ਨੇ ਇੰਨੀ ਜਿੱਤ ਦਿੱਤੀ ਹੈ ਔਰ ਇੰਨੀ ਜਿੱਤ ਨਾਲ ਸੀਐਮ ਭਗਵੰਤ ਮਾਨ ਨੂੰ ਕੰਮ ਕਰਨ ਦਾ ਹੌਸਲਾ ਦਿੱਤਾ ਹੈ, ਉਹਦੀ ਪਿੱਠ ਥਾਪੜੀ ਹੈ। ਔਰ ਧੂਰੀ ਵਾਲਿਆਂ ਨੇ ਵੀ ਉੱਥੇ ਜਾ ਕੇ ਸਾਰੀ ਟੀਮ ਨੇ ਧੂਰੀ ਦੀ ਨੇ ਬਹੁਤ ਮਿਹਨਤ ਕੀਤੀ ਹੈ। ਸੀਐਮ ਸਾਹਿਬ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਨੇ ਦੋ ਮਹੀਨਿਆਂ ਦੀ ਆਪਣੀ ਬੱਚੀ ਨੂੰ ਘਰੇ ਛੱਡ ਕੇ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਇਹ ਦੱਸਿਆ ਵੀ ਅਸੀਂ ਤੁਹਾਡੇ ਕੋਲੋਂ ਵੋਟਾਂ ਨਹੀਂ ਲੈਣਾ, ਤੁਹਾਡੇ ਨਾਲ ਪਰਿਵਾਰਕ ਸੰਬੰਧ ਬਣਾਉਣਾ ਆ। ਧੂਰੀ ਧੂਰੀ ਵਾਲਿਆਂ ਨਾਲ ਵੀ ਉਹਨਾਂ ਦੇ
ਆਮ ਆਦਮੀ ਪਾਰਟੀ
ਧੂਰੀ ਵਾਲਿਆਂ ਨਾਲ ਵੀ ਉਹਨਾਂ ਦੇ ਪਰਿਵਾਰਕ ਸੰਬੰਧ ਨੇ, ਸਾਰੇ ਪਰਿਵਾਰ ਦੇ ਸਾਰੇ ਧੂਰੀ ਵਾਲੇ ਜਾਣਦੇ ਨੇ। ਤੁਸੀਂ ਵੀ ਇਸ ਗੱਲ ਦੇ ਗਵਾਹ ਹੋ ਵੀ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸਾਰਾ ਪਰਿਵਾਰ ਹਾਜ਼ਰੀ ਲਾਉਂਦਾ ਹੈ ਔਰ ਉਹਨਾਂ ਨੂੰ ਅਸੀਂ ਇਸ ਗੱਲ ਦੀ ਬਹੁਤ ਬਹੁਤ ਸੀਐਮ ਸਾਹਿਬ ਨੂੰ ਵਧਾਈ ਦਿੰਦੇ ਹਾਂ, ਸਾਰੇ ਪਰਿਵਾਰ ਨੂੰ ਵਧਾਈ ਦਿੰਦੇ ਹਾਂ। ਖਾਸ ਕਰਕੇ ਜਲੰਧਰ ਵਾਸੀ ਹੈ ਇਸ ਗੱਲ ਦੇ ਵਧਾਈ ਦੇ ਪਾਤਰ ਨੇ ਔਰ ਉਹਨਾਂ ਨੇ ਬਹੁਤ ਸਮਝਦਾਰੀ ਦਾ ਸਬੂਤ ਦਿੱਤਾ ਹੈ ਔਰ ਸਾਰੇ ਪੰਜਾਬ ਵਾਸੀਆਂ ਨੂੰ ਸੀਐਮ ਸਾਹਿਬ ਨੂੰ ਹੱਥ ਮਜ਼ਬੂਤ ਕਰਨੇ ਚਾਹੀਦੇ, ਉਹਨਾਂ ਦੀ ਪਿੱਠ ਥਾਪਣੀ ਚਾਹੀਦੀ ਹੈ ਤਾਂ ਕਿ ਉਹ ਉਹਨਾਂ ਨੂੰ ਕੰਮ ਕਰਨ ਦੇ ਬਲ ਬਖਸ਼ਣ।
ਮੈਂ ਅਨਿਲ ਮਿੱਤਲ ਧੂਰੀ ਤੋਂ। ਅੱਜ ਅਸੀਂ ਜਿੱਤ ਦਾ ਜਸ਼ਨ ਮਨਾ ਰਹੇ ਹਾਂ। ਜਿਸ ਤਰ੍ਹਾਂ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਇੱਕ ਇਮਾਨਦਾਰੀ ਦੀ ਜਿੱਤ ਹੋਈ ਹੈ, ਜਿੱਥੇ ਮਹਿੰਦਰ ਭਗਤ ਜੀ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਸੀ ਔਰ ਉਹਨਾਂ ਦੀ ਬਹੁਤ ਵੱਡੀ ਲੀਡ ਨਾਲ ਜਿੱਤ ਹੋਈ ਹੈ।
ਉਹ ਗਾਹਾਂ ਜਾ ਕੇ ਦੇ ਕੇ ਆਓ, ਗਾਹਾਂ ਦੇ ਕੇ ਆਓ ਬੱਬੂ, ਗਾਹਾਂ ਦੇ ਕੇ ਆਓ, ਉਹ ਬੱਚੇ ਖੜੇ ਨੇ, ਦੇ ਕੇ ਆਓ,
ਧੂਰੀ ਵਾਲੇ ਜਿਹੜੇ ਨੇ ਉਹ ਵਧਾਈ ਦੇ ਪਾਤਰ ਨੇ, ਧੂਰੀ ਦੀ ਸਾਰੀ ਟੀਮ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਜ਼ਿਮਨੀ ਚੋਣ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਇਮਾਨਦਾਰੀ ਦੀ ਜਿੱਤ ਦਾ ਜਿਹੜਾ ਹੈ ਸੁਨੇਹਾ ਲੋਕਾਂ ਨੂੰ ਦਿੱਤਾ ਹੈ।
ਗਾਹਾਂ ਗਾਹਾਂ ਲੈ ਜਾਓ ਗਾਹਾਂ।
ਲੋਕਾਂ ਨੇ, ਜਲੰਧਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਕੰਮਾਂ ਦੀ ਸਪੀਡ ਹੈ ਉਸ ਦੇ ਉੱਤੇ ਮੋਹਰ ਲਾਈ ਹੈ।
ਟੌਫੀਆਂ ਖਾਣੀਆਂ, ਲੱਡੂ ਖਾਣੇ ਆ।
ਜਿੰਨੇ ਭਗਵੰਤ ਮਾਨ ਜੀ ਨੇ ਕੰਮ ਕੀਤੇ ਨੇ ਉਹਨਾਂ ਤੇ ਮੋਹਰ ਲਾਈ ਹੈ ਔਰ ਸਿਆਣੇ ਲੋਕ ਨੇ, ਉਹਨਾਂ ਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ ਜਿਹੜੇ ਕੰਮ ਹੈ ਉਹ ਭਗਵੰਤ ਮਾਨ ਨੇ ਕਰਨੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨੇ ਨੇ। ਇਸ ਕਰਕੇ ਮਹਿੰਦਰ ਭਗਤ ਦੀ ਬਹੁਤ ਵੱਡੀ ਜਿੱਤ ਹੋਈ ਹੈ। ਸਾਰੇ ਲੋਕ ਵਧਾਈ ਦੇ ਪਾਤਰ ਨੇ, ਜਲੰਧਰ ਜ਼ਿਮਨੀ ਚੋਣ ਵਾਲੇ ਔਰ ਸਾਰੀ ਧੂਰੀ ਦੇ ਸ਼ਹਿਰ ਦੇ ਲੋਕ ਵਧਾਈ ਦੇ ਪਾਤਰ ਨੇ।
ਆਮ ਆਦਮੀ ਪਾਰਟੀ, ਸੀਐਮ ਭਗਵੰਤ ਮਾਨ। ਸਾਰਿਆਂ ਨੂੰ ਨਮਸਕਾਰ ਜੀ। ਅੱਜ ਪੂਰੇ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਅੱਜ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਸਾਡੇ ਜੋ ਕੈਂਡੀਡੇਟ ਸੀਗੇ ਮਹਿੰਦਰ ਭਗਤ ਜੀ, ਉਹਨਾਂ ਨੂੰ ਬਹੁਤ ਵੱਡੀ ਜਿੱਤ ਦਵਾਈ ਹੈ। ਇੱਕ ਇਮਾਨਦਾਰੀ ਦੀ ਜਿੱਤ ਹੋਈ ਹੈ ਔਰ ਸੀਐਮ ਸਾਹਿਬ ਦੇ ਭਗਵੰਤ ਮਾਨ ਜੀ ਦੇ ਜੋ ਕੀਤੇ ਹੋਏ ਕੰਮ ਨੇ ਪੰਜਾਬ ਦੇ ਵਿੱਚ, ਉਹਨਾਂ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਹੈ, ਤਾਂ ਕਿ ਅੱਗੇ ਤੋਂ ਵੀ ਜਿਹੜੇ ਹੈਗੇ ਨੇ ਇਹ ਕੰਮ ਇਸ ਤਰ੍ਹਾਂ।